ਕਰਨਲ ਬਿਰੇਂਦਰ ਕੁਮਾਰ ਨੇ ਬੀ.ਕੇ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਦਿੱਤੀ NCC ਸੰਬੰਧੀ ਗਿਆਨ ਵਰਧਕ ਜਾਣਕਾਰੀ। 11 ਪੰਜਾਬ ਬਟਾਲੀਅਨ NCC Amritsar ਦੇ ਕਰਨਲ ਬਿਰੇਂਦਰ ਕੁਮਾਰ ਬੀ.ਕੇ ਸੀਨੀਅਰ ਸੈਕੰਡਰੀ ਸਕੂਲ ਪਹੁੰਚੇ ਅਤੇ NCC ਵਿਦਿਆਰਥੀਆਂ, ਕੈਪਟਨ ਮਿਸ਼ਰਾ ਅਤੇ ਸਕੂਲ ਸਟਾਫ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕਰਨਲ ਬਿਰੇਂਦਰ ਕੁਮਾਰ ਪ੍ਰਿੰਸੀਪਲ ਦਵਿੰਦਰ ਕੁਮਾਰ ਨੂੰ ਮਿਲੇ ਅਤੇ ਵਿਦਿਆਰਥੀਆਂ ਦੇ ਚੰਗੇ ਅਤੇ ਉਜਵਲ ਭਵਿੱਖ ਲਈ ਪ੍ਰਿੰਸੀਪਲ ਦਵਿੰਦਰ ਕੁਮਾਰ ਅਤੇ ਕੈਪਟਨ ਰਾਜ ਮਿਸ਼ਰਾ ਦੇ ਨਾਲ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਦਵਿੰਦਰ ਕੁਮਾਰ ਵੱਲੋਂ ਕਰਨਲ ਬਿਰੇਂਦਰ ਕੁਮਾਰ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਜੀ ਆਇਆਂ ਆਖਿਆ ਗਿਆ। ਇਸ ਮੌਕੇ ਕਰਨਲ ਬਿਰੇਂਦਰ ਕੁਮਾਰ ਵੱਲੋਂ NCC ਵਿਦਿਆਰਥੀਆਂ ਨੂੰ NCC ਦੇ ABC certificate ਤੋਂ ਬਾਅਦ ਆਰਮੀ ਵਿੱਚ ਉਹਨਾਂ ਦੇ ਭਵਿੱਖ ਅਤੇ ਕਿਹੜੇ-ਕਿਹੜੇ ਟੈਸਟ NCC ਵਿਦਿਆਰਥੀਆਂ ਦੀ ਕਾਰਜਸ਼ੈਲੀ ਅਤੇ ਤਰੱਕੀ ਦੇ ਵਿੱਚ ਅਹਿਮ ਭੂਮਿਕਾ ਨਿਭਾ ਸਕਦੇ ਹਨ ਅਤੇ ਇੰਟਰਨੈਸ਼ਨਲ ਭਾਸ਼ਾ ਦੀ ਅਫੀਸ਼ੀਅਲ ਲੈਵਲ ਤੇ ਵਰਤੋਂ ਕਰਨੀ ਅਤੇ ਵੱਖ-ਵੱਖ ਟੈਸਟਾਂ ਦੇ ਲਈ ਉਹਨਾਂ ਵੱਲੋਂ ਦਿੱਤੀ ਜਾਂਦੀ ਫ੍ਰੀ ਕੋਚਿੰਗ ਬਾਰੇ ਵੀ ਵਿਦਿਆਰਥੀਆਂ ਨੂੰ ਦੱਸਿਆ ਗਿਆ। ਇਸ ਮੌਕੇ ਕਰਨਲ ਬਿਰੇਂਦਰ ਕੁਮਾਰ ਨੇ ਵਿਦਿਆਰਥੀਆਂ ਨੂੰ ਕਿਹਾ ਕਿ ਉਹ ਕਿਸੇ ਵੀ ਛੁੱਟੀ ਵਾਲੇ ਦਿਨ ਉਹਨਾਂ ਦੇ ਦਫ਼ਤਰ ਵਿੱਚ ਆ ਕੇ ਟੈਸਟਾਂ ਦੀ ਫ੍ਰੀ ਕੋਚਿੰਗ ਲੈ ਸਕਦੇ ਹਨ। ਕਰਨਲ ਬਿਰੇਂਦਰ ਕੁਮਾਰ ਦੁਆਰਾ ਵਿਦਿਆਰਥੀਆਂ ਨੂੰ ਦਿੱਤੀ ਗਈ ਜਾਣਕਾਰੀ ਨਾਲ ਵਿਦਿਆਰਥੀਆਂ ਦੇ ਗਿਆਨ ਦੇ ਵਿੱਚ ਹੋਰ ਵਾਧਾ ਹੋ ਗਿਆ ਅਤੇ ਕੈਪਟਨ ਰਾਜ ਮਿਸ਼ਰਾ ਨੇ ਸਕੂਲ ਪ੍ਰਿੰਸੀਪਲ ਦਵਿੰਦਰ ਕੁਮਾਰ ਅਤੇ ਸਮੂਹ ਸਟਾਫ ਵੱਲੋਂ ਕਰਨਲ ਬਿਰੇਂਦਰ ਕੁਮਾਰ ਦਾ ਬੀ.ਕੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਆ ਕੇ ਵਿਦਿਆਰਥੀਆਂ ਨੂੰ ਗਿਆਨ ਭਰਪੂਰ ਜਾਣਕਾਰੀ ਦੇਣ ਦੇ ਲਈ ਕਰਨਲ ਬਿਰੇਂਦਰ ਕੁਮਾਰ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਿੰਸੀਪਲ ਦਵਿੰਦਰ ਕੁਮਾਰ ਅਤੇ ਕੈਪਟਨ ਰਾਜ ਮਿਸ਼ਰਾ ਵੱਲੋਂ ਕਰਨਲ ਬਿਰੇਂਦਰ ਕੁਮਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਰਨਲ ਬਿਰੇਂਦਰ ਕੁਮਾਰ ਵੱਲੋਂ ਪ੍ਰਿੰਸੀਪਲ ਦਵਿੰਦਰ ਕੁਮਾਰ, ਮੈਡਮ ਸ਼ਕਤੀ, ਕੈਪਟਨ ਰਾਜ ਮਿਸ਼ਰਾ ਅਤੇ ਪੱਤਰਕਾਰ ਰਵੀ ਸਹਿਗਲ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ NCC cadet Devansh ਨੇ ਤਬਲੇ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਅਤੇ ਕਰਨਲ ਬਿਰੇਂਦਰ ਕੁਮਾਰ ਦਿਵਾਂਸ਼ ਦੀ ਪਰਫਾਰਮੈਂਸ ਤੋਂ ਪ੍ਰਭਾਵਿਤ ਹੋ ਕੇ ਆਪ ਨੇ ਕਿਹਾ ਕਿ ਦਿਵਾਂਸ਼ ਨੂੰ ਦਿੱਲੀ ਕਲਚਰਲ ਪ੍ਰੋਗਰਾਮ ਵਿੱਚ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇ।
ਇਸ ਮੌਕੇ ਕਰਨਲ ਬਿਰੇਂਦਰ ਕੁਮਾਰ ਵੱਲੋਂ ਵਿਦਿਆਰਥੀਆਂ ਦੀ ਕਾਰਜਸ਼ੈਲੀ, ਉਹਨਾਂ ਦੀ ਹਾਜ਼ਰੀ ਰਿਪੋਰਟ ਅਤੇ ਉਹਨਾਂ ਦੀ ਪ੍ਰਗਤੀ ਰਿਪੋਰਟ ਚੈੱਕ ਕੀਤੀ ਗਈ। पूछना चाहूँगा कि आज आपने बीके सीनियर सेकेंडरी स्कूल में बच्चों को ट्रेनिंग दी है और मैं पूछना चाहूँगा कि जो NCC के कैडेट्स हैं, NCC ABC certificate वो हासिल कर लेते हैं, उसके बाद वो कौन कौन से प्रोफेशन में जा सकते हैं और वो कैसे अचीवमेंट को बेटर कर सकते हैं और वो ट्रेनिंग कहाँ से लें?
एट the very outset, पहले तो मैं बीकेएसएस स्कूल के प्रिंसिपल, फैकल्टी एंड एएनओ का बहुत आभारी हूँ। उन्होंने मेरे को टाइम दिया बच्चों के साथ इंटरैक्ट करने के लिए। As regard your question is concerned, NCC जो है, ये 3 साल का एक करिकुलम होता है, जिसमें कि बच्चों को ए सर्टिफिकेट, बी सर्टिफिकेट और सी सर्टिफिकेट्स मिलता है। अब ये तीनों सर्टिफिकेट्स का महत्व अलग अलग है। जो बच्चा सी सर्टिफिकेट हासिल कर लेता है, उसे आर्म फोर्सेस में, यानी कि आर्मी, एयरफोर्स और नेवी, इसके अलावा पैरामिलिट्री पुलिस और स्टेट पुलिस में स्पेशल प्रेफरेंस मिलता है। इसमें दो मोड है जिसमें बच्चे जा सकते हैं। एक है एज एन अग्निवीर, जो जिसको कि आर्मी में और नेवी में और एयरफोर्स में इम्प्लीमेंट किया गया है, जिसमें कि जो बच्चा सी सर्टिफिकेट या बी सर्टिफिकेट होल्डर है, उसे एडिशनल 15 टू 20% मार्क्स मिलते हैं, जो कि उसको ओवरऑल मेरिट में पुल करके ऊपर लेके जाता है। जो अपकमिंग है और जो ऑफिसर बनने की इच्छा रखते हैं और जो अपनी प्रिपेयर्डनेस उसी लेवल की करते हैं, उसको ऑफिसर बनने में भी NCC सहायक सिद्ध होता है। जो एनडीए या सीडीएस में जो कॉम्पीट करते हैं, पहली बात तो NCC की training itself provide them a platform, जहाँ की उनको ये एसएसबी जो होता है हमारा, जो इंटरव्यू होता है, उसको इजी बनाता है, because compare to the other students who don't have an NCC, इनका प्लेटफॉर्म इनको एलिवेट करता है और इनके लिए ईजी हो जाता है। इसके अलावा there is a exclusive entry called NCC entry, जिसमें कि खाली NCC सी सर्टिफिकेट होल्डर्स जाते हैं, जिसमें कि एंट्रेंस एग्जामिनेशन एग्जेम्प्टेड होता है और खाली इंटरव्यू होता है, एसएसबी जिसको कहा जाता है, और जो बच्चे उसको क्रैक कर लेते हैं, वो इंडियन आर्मी में एज एन ऑफिसर ज्वाइन करते हैं।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਕਮਾਂਡਿੰਗ ਅਫਸਰ ਦੁਆਰਾ ਤੁਹਾਡੇ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਗਿਆ ਤੇ ਬੱਚਿਆਂ ਨੂੰ ਗਾਈਡੈਂਸ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਸੀਗਾ। ਸਭ ਤੋਂ ਪਹਿਲਾਂ let me introduce myself. My name is Captain Rajkumar Mishra and we are sitting in BK Senior Secondary School, Ghee Mandi, Amritsar, and NCC ਦਾ ਇਹ ਰੂਮ ਹੈ। NCC ਦੇ ਕੈਡੇਟਸ ਨੇ and we belong to 11 Punjab Battalion NCC.
ਤਾਂ ਉਹਨਾਂ ਦੇ ਕਮਾਂਡਿੰਗ ਆਫੀਸਰ ਕਰਨਲ ਬਿਰੇਂਦਰ ਕੁਮਾਰ ਜੀ ਦੀ ਅੱਜ ਵਿਜ਼ਿਟ ਸੀਗੀ ਔਰ ਉਹਨਾਂ ਨੇ ਡਾਕੂਮੈਂਟੇਸ਼ਨ ਵਗੈਰਾ ਚੈੱਕ ਕਰਨੀ ਸੀਗੀ ਇੱਕ ਰੈਗੂਲਰ ਵਿਜ਼ਿਟ ਦੇ ਵਿੱਚ ਔਰ ਬੱਚਿਆਂ ਦੇ ਨਾਲ ਇੰਟਰੈਕਸ਼ਨ ਕਰਨਾ ਸੀਗਾ। ਮੇਨ ਉਹਨਾਂ ਦਾ ਫੋਕਸ ਹੁੰਦਾ ਹੈ ਬੱਚਿਆਂ ਨੂੰ ਇੰਟਰੈਕਟ ਕਰਨਾ, ਸੋ that ਕਿ ਜਿੱਥੇ ਅਸੀਂ ਇਹਨਾਂ ਨੂੰ ਕੈਂਪਸ ਦੇ ਵਿੱਚ ਲੈ ਕੇ ਜਾਂਦੇ ਹਾਂ, ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਉਹ ਖੁਦ ਫਿਜ਼ੀਕਲੀ ਆ ਕੇ ਨਾ ਇਸ ਚੀਜ਼ ਨੂੰ ਵੈਰੀਫਾਈ ਕਰਨਾ ਚਾਹੁੰਦੇ ਸੀਗੇ ਕਿ ਵਾਕਈ ਇਹ ਬੱਚੇ ਕੁਝ ਕਰਦੇ ਵੀ ਨੇ ਕਿ ਸਾਡੇ ਕੋਲ ਹੀ ਆ ਜਾਂਦੇ ਨੇ। ਤਾਂ ਉਸ ਵਿਜ਼ਿਟ ਦੇ ਤਹਿਤ ਉਹਨਾਂ ਨੇ ਅੱਜ ਫਿਜ਼ੀਕਲੀ ਬੱਚਿਆਂ ਨੂੰ ਦੇਖਿਆ, ਉਹਨਾਂ ਦੀ ਪਰੇਡ ਵਗੈਰਾ ਦੇਖੀ ਔਰ ਉਹਨਾਂ ਦੇ ਨਾਲ ਇੰਟਰੈਕਟ ਕੀਤਾ ਔਰ ਗਾਈਡ ਕੀਤਾ ਉਹਨਾਂ ਨੇ ਕਿ NCC ਜਿਹੜੀ ਹੈ ਉਹ ਕਿਵੇਂ ਉਹਨਾਂ ਦੇ ਫਿਊਚਰ ਦੇ ਲਈ ਇੱਕ ਨਾ ਯੂਜ਼ਫੁਲ ਹੋ ਸਕਦੀ ਹੈ ਐਜੂਕੇਸ਼ਨ ਦੇ ਨਾਲ ਨਾਲ। ਫਿਰ ਬੱਚਿਆਂ ਨੇ ਉਹਨਾਂ ਦੇ ਕੋਲ ਕੁਐਸਚਨਸ ਪੁੱਛੇ ਕਿ ਸਰ, ਅਸੀਂ NCC ਦੇ ਕਿਵੇਂ ਕਿਵੇਂ ਬੈਨੀਫਿਟਸ ਲੈ ਵੀ ਸਕਦੇ ਹਾਂ। ਕੁਝ ਬੱਚਿਆਂ ਨੂੰ ਪਤਾ ਸੀਗਾ, ਕੁਝ ਡਾਊਟ ਸੀਗੇ, ਤਾਂ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਬਹੁਤ ਵਿਦ ਕਲੀਅਰ ਥਾਟਸ ਦੇ ਨਾਲ ਉਹਨਾਂ ਨੂੰ ਕਲੀਅਰ ਕੀਤਾ ਕਿ ਬੇਟਾ, ਫਲਾਂ ਫਲਾਂ ਜਗ੍ਹਾ ਦੇ ਉੱਤੇ IIT 'ਚ ਜਾਣਾ ਹੈ, NIT 'ਚ ਜਾਣਾ ਹੈ, ਨੀਟ ਦੇ ਵਿੱਚ ਜਾਣਾ ਹੈ ਜਾਂ ਆਰਮਡ ਫੋਰਸਸ ਦੇ ਵਿੱਚ ਜਾਣਾ ਹੈ, ਪੈਰਾਮਿਲਟਰੀ ਫੋਰਸਸ ਦੇ ਵਿੱਚ ਜਾਣਾ ਹੈ, ਤੇ NCC is always providing you a helping hand ਕਿ ਤੁਸੀਂ ਕਿਤੇ ਵੀ ਜਾਓਗੇ, ਕੱਟ ਆਫ ਕਿਤੇ ਹੋਏਗੀ, ਅਗਰ ਤੁਸੀਂ ਕੱਟ ਆਫ ਤੋਂ ਵੀ ਥੋੜਾ ਪਿੱਛੇ ਹੋ ਜਾਂਦੇ ਹੋ, ਲੇਕਿਨ ਫਿਰ NCC ਦਾ ਸਰਟੀਫਿਕੇਟ ਜਿਹੜਾ ਹੈ ਉਹ ਤੁਹਾਨੂੰ ਇੱਕ ਹੈਲਪਿੰਗ ਹੈਂਡ ਬਣੇਗਾ ਕਿ ਤੁਸੀਂ ਆਪਣਾ ਜਿਹੜਾ ਮੁਕਾਮ ਹੈ ਉਹ ਹਾਸਲ ਕਰ ਸਕੋ। ਤਾਂ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਬੱਚਿਆਂ ਦੇ ਨਾਲ ਹੋਈ ਔਰ ਬੱਚਿਆਂ ਨੇ ਵੀ ਇਸ ਚੀਜ਼ ਦਾ ਖੂਬ ਆਨੰਦ ਲਿਆ। ਕਿਉਂ? ਕਿਉਂਕਿ ਇਹ ਬੜਾ ਰੇਅਰ ਹੁੰਦਾ ਹੈ ਕਿ ਇੱਕ ਰੈਗੂਲਰ ਆਰਮੀ ਆਫੀਸਰਸ ਤੋਂ, ਕਰਨਲ ਰੈਂਕ ਦੇ ਆਫੀਸਰਸ ਤੋਂ ਬੱਚਿਆਂ ਦੇ ਨਾਲ ਇੰਟਰੈਕਟ ਹੋਣਾ, ਉਹਨਾਂ ਨੂੰ ਅੱਧਾ ਪੌਣਾ ਘੰਟਾ, 1 ਘੰਟਾ ਉਹਨਾਂ ਦੇ ਨਾਲ ਗੱਲਬਾਤ ਕਰਨਾ, ਉਹਨਾਂ ਦੇ ਡਾਊਟਸ ਕਲੀਅਰ ਕਰਨਾ। ਐਂਡ I hope ਕਿ ਇਹ ਜਿਹੜਾ ਸੈਸ਼ਨ ਸੀਗਾ ਉਹਨਾਂ ਦੇ ਅੱਜ ਵਿਜ਼ਿਟ ਦਾ ਔਰ interaction with the cadets specially, ਉਹ ਇੱਕ ਬਹੁਤ ਹੀ ਨਾ ਇੱਕ ਯੂਜ਼ਫੁਲ ਸਾਬਿਤ ਹੋਏਗਾ ਆਉਣ ਵਾਲੇ ਲਾਈਫ ਦੇ ਵਿੱਚ ਬੱਚਿਆਂ ਦੀ।
ਹਾਂਜੀ ਸਰ, ਸੀਓ ਸਾਹਿਬ ਬੀਕੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਬੱਚਿਆਂ ਨੂੰ ਗਾਈਡ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅੱਜ ਸੀਓ ਸਾਹਿਬ ਦੀ NCC ਦੇ ਵਿਜ਼ਿਟ ਸੀ। ਉਹਨਾਂ ਨੇ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ NCC ਦੇ ਵਿੱਚ ਤੁਸੀਂ ਅੱਗੇ ਜ਼ਿੰਦਗੀ 'ਚ ਕਿੱਦਾਂ ਵੱਧ ਸਕਦੇ ਹੋ। ਨਾਲੇ ਉਹਨਾਂ ਨੇ ਆਹ ਵੀ ਕਿਹਾ ਵੀ ਤੁਸੀਂ ਕੋਈ ਬੱਚਾ ਸਾਡੇ ਕੋਲ SSB ਦੀ ਟ੍ਰੇਨਿੰਗ ਲੈਂਦਾ ਹੈ, ਲੈਣਾ ਚਾਹੁੰਦਾ ਹੈ, ਉਹ ਫ੍ਰੀ ਆਫ ਕਾਸਟ ਉਹ ਟ੍ਰੇਨਿੰਗ ਜਿਹੜੀ ਹੈ ਛੁੱਟੀ ਵਾਲੇ ਦਿਨ ਪ੍ਰੋਵਾਈਡ ਕਰਨਗੇ। ਉਹਨਾਂ ਨੇ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਡਿਸਿਪਲਿਨ 'ਚ ਰਹੋ ਅਤੇ ਅੱਗੇ ਆਰਮੀ ਦੇ ਬਾਰੇ ਕਿੱਦਾਂ ਤੁਸੀਂ ਅੱਗੇ ਵੱਧ ਸਕਦੇ ਹੋ, ਆਪਣਾ ਕੈਰੀਅਰ ਕਿੱਦਾਂ ਬਣਾ ਸਕਦੇ ਹੋ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ। ਤੇ ਸੀਓ ਸਾਹਿਬ ਦੀ ਮੈਂ ਬੜਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬੱਚਿਆਂ ਨੂੰ ਇਸ ਬਾਰੇ ਗਾਈਡ ਕੀਤਾ।